ਉਲਟਾ ਕਰਕੇ ਬੰਨਣਾ ਪੈਣਾ।
ਉਹ ਨਹੀਂ ਆ ਗਿਆ।
ਜਾਂਦੇ ਹੋ ਗਿਆ ਓਏ ਉਹਦਾ ਤਾਂ।
ਮਨੀ ਪਤੰਗ ਚੜ੍ਹਦੇ ਪਏ ਤੁਹਾਡੇ
ਹੂੰ
ਹੈ? ਇੱਧਰ ਦਿਖਾ ਨਾ, ਆ ਕੇ ਤਲਾਵਾਂ ਪਾ ਰਿਹਾ
ਹੂੰ
ਨਾ।
ਉਹ ਮਨੀ ਬੋਲ।
ਹਾਂਜੀ।
ਉਧਰੋਂ ਚੜਾਉਣ ਲੱਗਾ ਆ।
ਆ ਇੱਥੇ ਜਗ੍ਹਾ ਨਹੀਂ ਹੈਗੀ ਤੁਹਾਡੇ ਲਈ ਕੁੜੀਆਂ ਲਈ। ਹਾਂ, ਬਹੁਤ ਆ।
ਕਿੰਨੇ ਵਜੇ ਗਈ ਦਾਦੀ?
ਗਈ ਦਾਦੀ ਦਵਾਈ ਦੇਣ ਗਈ। ਉਹ ਤਾਂ ਲਾਏ ਨਹੀਂ ਹਲੇ ਤੱਕ ਦੀ ਵੈਸ ਵਿੱਚ।
ਲਾ ਤੇ ਦੋ ਬੋ ਕਰ।
ਨਹੀਂ ਹੋਣਾ।
ਯਾਰ ਦਾ ਬਹੁਤ
ਨਹੀਂ, ਉਹਦਾ ਉਹਦਾ ਆਪਾਂ ਨਹੀਂ।
ਉਹ ਸਾਡਾ ਨਹੀਂ ਕਰੂਗਾ ਆਉਣਾ ਨਾ ਨਹੀਂ ਆਉਣਾ।
ਟੀਮ ਅਪ, ਟੀਮ ਅਪ ਕੀਤਾ ਹੋਇਆ ਤੁਸੀਂ। ਲੈ ਮੈਂ ਤੇ ਕਰਾਵਾਂ ਤੇ।
ਤੂੰ ਜਾ ਭਰਾ, ਤੂੰ ਯਾਰ ਵਾਲਾ ਪਤਾ ਨਹੀਂ ਕਿੱਥੇ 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 ਹੋਗਾ। ਚੱਲ ਡੋਰ ਮੈਂ ਦੇ ਦੇ। ਉਹ ਡੋਰ ਤਾਂ ਬੰਨਣ ਦੇ।
ਉਹ ਵਾਲਾ ਗੱਟੂ ਲਿਆ ਪੰਜ ਸੌ ਰੁਪਏ ਦਾ।
ਚੱਲ। ਕੀ?
ਪੰਜ ਸੌ ਰੁਪਏ ਦਾ ਗੱਟੂ ਹੋ ਰਿਹਾ।
ਕੋਈ ਗੱਟੂ ਗੁੱਟੂ ਨਹੀਂ ਹੋਣਾ ਤੈ ਲਿਆ ਨਹੀਂ ਆਪਾਂ ਜਦੋਂ ਲੋਹੜੀ ਹੋਊਗੀ ਫਿਰ ਲਿਆਵਾਂਗੇ।
ਨਹੀਂ।
ਲੋਹੜੀ ਨੂੰ ਦੋ ਗੱਟੂ ਲਿਆਵਾਂਗੇ, ਇੱਕ ਤੇਰਾ ਇੱਕ ਅੱਜੂ ਦਾ।
ਨਹੀਂ।
ਅੱਜੂ ਕਿੱਥੇ ਆ?
ਅੱਜ ਦਾਦੀ ਨਾਲ ਲਿਆ ਦੋ। ਹਾਂ।
ਹੁਣ ਨਹੀਂ ਪਤਾ, ਮੰਮੀ ਆ ਜਾਵੇ ਤੇਰੀ, ਫਿਰ ਆਪਾਂ ਲਿਆਵਾਂਗੇ ਜਾ ਕੇ ਸ਼ਾਪਿੰਗ ਕਰਕੇ।
ਕੀ ਯਾਰ, ਦਾਦਾ ਤੁਸੀਂ ਆਉਣਾ ਨਹੀਂ, ਲਿਆ ਦੋ। ਹਾਂ, ਲਿਆ ਦੋ।
ਹੂੰ। ਨਹੀਂ, ਹਜੇ ਨਹੀਂ।
ਕਿਉਂ?
ਪੈਸੇ ਨਹੀਂ ਮਿਲੇ ਹਜੇ।
ਮਿਲਦੇ ਤਾਂ ਸਹੀ ਹੈ।
ਕਿੱਥੇ ਮਿਲੇ ਨੇ ਹੈ ਤਾਂ?
ਉਹ ਤੂੰ ਮੇਰਾ ਉਡਾ ਦੇ ਭਰਾਵਾ।
ਉਹ ਯਾਰ ਰੁਕ ਤਾਂ, ਡੋਰ ਤਾਂ ਛੁੱਟਦੀ ਨਹੀਂ ਕਿਤੇ।
ਮੈਂ ਛੁਡਾ ਦੂੰਗਾ, ਕੋਈ ਟੈਨਸ਼ਨ ਨਹੀਂ।
ਲੈ ਤੂੰ ਲਾ। ਮੈਂ ਬੰਦਾ ਮੇਰਾ।
ਤੂੰ ਪੁੱਛ।
ਫੜੀ ਯਾਰ ਇੱਕ ਮਿੰਟ।
ਹਾਂ।
ਯਾਰ ਆ ਗਿਆ ਯਾਰ।
ਮੈਂ ਨਹੀਂ ਆਣਾ।
ਚੜਾ ਪਤੰਗ।
ਇਹ ਖੁਦ ਹੀ ਆ ਗਿਆ ਖੁਦ।
ਓਏ ਆ ਜਾ, ਪੇਚਾ ਲਾਉਣਾ ਆ।
ਰੁਕ ਜਾ ਓਏ, ਲਾਈ ਨਾ ਮਾੜੇ, ਸਾਈਡ ਕਰ।
ਆ ਲੈ ਮੈਂ
ਲੱਗਣ ਲੱਗੇ ਪਿੱਛੇ। ਮਨੀ, ਹੋਰ ਇੱਕ ਚੀਜ਼ ਦਿਖਾਵਾਂ।
ਕੀ ਕਰਦਾ ਪਿਆ ਹੈਂ?
ਪਤੰਗ ਉਡਾ ਰਹੇ।
ਮਨੀ, ਆਹ ਇੱਕ ਚੀਜ਼ ਦਿਖਾਵਾਂ ਉਰੇ ਆ।
ਹਾਂਜੀ।
ਓਏ ਆ ਯਾਰ ਪੇਚੇ, ਓਏ ਪੇਚੇ, ਓਏ ਪੇਚੇ, ਓਏ ਯਾਰ ਇਹਨੂੰ ਸਾਈਡ ਕਰ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਉਹ ਆਪਸ ਵਿੱਚ ਪਤੰਗ ਥੋੜੇ ਪੇਚੇ ਲੱਗ ਜਾਣੇ ਆ। ਆਦੇ ਮਨੀ,
ਓਏ ਇਹਨੇ ਡਾਲਿਆ, ਓਏ ਇਹਨੇ।
ਕਰਾਂ ਕੜੇ।
ਬਾਰਾਂ ਬੰਦੇ ਦੇਖ ਰਹੇ ਆ। ਉਹ ਸਾਡੇ live ਦੇ ਨਾ ਬਾਰਾਂ ਬੰਦੇ ਦੇਖ ਰਹੇ।
ਓ ਯਾਰ ਯਾਰ ਤੂੰ ਯਾਰ ਆੜਾ ਆੜਾ ਰਾਹ ਨਾ ਦਿੱਤੀ ਯਾਰ।
ਲਾ ਲਓ ਪੇਚੇ ਲਾਓ।
ਠੀਕ ਹੈ। ਸ਼ਾਮ ਨੂੰ ਕੁੜੇ ਉਧਰ ਨੂੰ ਵੇਖਣਾ।
ਉਹ ਕਾਲਾ ਪਤੰਗ ਵੱਢਣਾ ਤੁਸੀਂ?
ਰਾਹ ਕਣਾ।
ਕਾਲਾ ਪਤੰਗ ਵੱਢਣਾ ਹੈ? ਵੱਢ ਦੋ। ਉਹ ਵੱਢਿਆ ਗਿਆ, ਬਚ ਗਿਆ।
ਮੈਂ
ਵੱਢ ਦੋ, ਵੱਢ ਦੋ ਪਤੰਗ। ਲੱਗ ਗਿਆ, ਲੱਗ ਗਿਆ, ਲੱਗ ਗਿਆ।
ਤੇਰੇ ਕੱਟਿਆ ਗਿਆ।
ਕਾਕੇ ਲੰਗਰ ਖਾਣ ਜਾਣਾ ਹੈ?
ਉਹ ਤੂੰ ਮੇਰੇ ਨਾਲ ਨਾ ਪੈਸੇ ਲਗਾ ਰਿਹਾ। ਤੇਰੇ ਪਹਿਲਾਂ ਹੀ ਉਹ ਨਹੀਂ ਉੜਦਾ।
ਆਣਾ ਦੁਸ਼ਮਣ ਆਣਾ ਜੇਗਾ।
ਕਿੱਥੇ ਆ ਪੇਚਾ? ਲੱਗਿਆ ਨਹੀਂ ਤੱਕ, ਹੁਣ ਲੱਗੂਗਾ। ਤੇਰਾ ਪਤੰਗ ਕਿੱਥੇ ਆ? ਉਹ ਉੜਦਾ ਪਿਆ ਨੀਲਾ ਜਿਹਾ।
ਪੀਲਾ ਵਾਲਾ ਹੈਗਾ ਨਿਆਣੇ ਦਾ।
ਕੀ ਯਾਰ ਲਾਇਆ, ਮੈਂ ਤੈਨੂੰ ਉਡਾ ਕੇ ਦੇ ਦਾਂਗਾ।
ਨਹੀਂ, ਮੈਂ ਉਡਾਣਾ ਨਹੀਂ।
ਕਿੱਥੇ ਗਿਆ? ਉਹ ਆ ਗਿਆ, ਆ ਉੜਦਾ ਪਿਆ।
ਮੈਂ ਤੈਨੂੰ ਉਡਾ ਕੇ ਦੇ ਦਾਂਗਾ ਤੇ
ਕਿਹਦੇ ਨਾਲ ਪੇਚਾ ਲਾਉਣ ਲੱਗਿਆ ਹੁਣ ਤੂੰ?
ਤੇਰੇ ਤੋੜੂਗਾ ਨਾ ਕੁਛ।
ਉੜ ਜਾਊਗਾ। ਤੂੰ ਲਿਆ ਫਿਰ ਆਪਣਾ, ਉਡਾ ਲਾ।
ਮੈਂ ਆਪਣੀ ਦਿੱਤਾ ਸੀ।
ਆ ਤੇਰਾ ਹੈ। ਉਡਾ ਲਾ ਤਾਂ ਪਏ ਤਾਂ ਹੋਣਗੇ।
ਚੱਲ ਉਡਾ, ਉਡਾ ਲਿਆ, ਉਡਾ ਲਿਆ।
ਆ ਕੀ ਹੋਇਆ? ਟੱਟੂ ਜਾਂ ਪਤੰਗ ਥੋੜਾ। ਪਾਪਾ, ਮੈਨੂੰ ਗੱਟੂ ਲਿਆ ਦਿਓ। ਮੈਂ
ਤੇਰਾ ਮੋਬਾਈਲ ਕਿੱਥੇ ਆ?
ਚੱਲ ਦੇਖ।
ਤੂੰ ਚੜਾ, ਤੂੰ ਕਾਹਤੋਂ ਬੈਠਾ?
ਪਤੰਗ ਹੀ ਨਹੀਂ ਕਰਦਾ।
ਵੱਢਿਆ ਗਿਆ ਤੇਰਾ?
ਆ ਲੈ ਭਰਾ, ਉਡਾ ਲਾ।
ਚਲੋ ਰੁਕ ਜਾ, ਪੈਰਾਂ 'ਚ ਫਸ ਗਈ ਡੋਰ।
ਨਹੀਂ। ਦੇਖ, ਉਹਨਾਂ ਨੇ ਕਿੱਥੇ ਲਾ ਲਿਆ ਆਪਣਾ?
ਸਿੱਧੇ ਤਾਂ ਨਹੀਂ ਗਏ।
ਤੂੰ ਕਰਤਾ।
ਪੰਜ ਸੌ। ਹਾਂ, ਇਹਨੇ ਦਵਾਇਆ ਵਾ।
ਓਏ, ਉਹ ਲੱਗ ਗਿਆ ਵਿੱਚ। ਕੀ ਕਰ ਰਿਹਾ ਫਾਲਤੂ?
ਓਏ।
ਲੈ।
ਯਾਰ ਸਿੱਧਾ।
ਓਏ।
ਉਹ ਆਪਸ ਵਿੱਚ ਪਿੱਛੇ ਲਈ ਜਾਂਦੇ ਤਾਂ। ਕਿੱਥੇ ਪਤੰਗ ਤੁਹਾਡਾ? ਉਹ ਕਰਦਾ।
ਛੱਡ ਦੇ, ਛੱਡ ਦੇ, ਛੱਡ ਦੇ। ਫੇਰ ਛੱਡ ਦੇ, ਛੱਡ ਦੇ।
ਮਨ ਇਧਰ ਦੇਖੀ। ਐਨ
ਮੈਂ ਮੈਨੂੰ ਇੱਧਰ ਆ ਜਾ ਯਾਰ, ਇਹ ਤਾਂ ਗੱਟੂ ਲਪੇਟ ਦੇ ਯਾਰ ਸੈਜੂ ਦਾ।
ਖਿੱਚੀ ਥੋੜੀ ਖਿੱਚੀ। ਬਸ ਬਸ ਬਸ। ਖਿੱਚ ਖਿੱਚ ਖਿੱਚ।
ਓਏ, ਜਲਦੀ ਕਰ, ਪੀਲੂ ਆ ਗਿਆ, ਪੀਲੂ।
ਕਿੱਥੇ ਆ?
ਹੋ ਰਿਹਾ।
ਖਿੱਚ ਖਿੱਚ ਬਸ।
ਮੈਂ ਤਾਂ ਤੂੰ ਹੀ ਉਡਾ ਲਾ ਯਾਰ।
ਚੱਲ ਵੀ।
ਬਸ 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 ਬਸ।